కయనో నకడో మనే సాబడే రె నో నకడో మనే సాబడే రె తేనా దుఃఖ నా దో నందనో నకడో మనే సా తె ನೋ ನಾನಕೋ ಮನೆ ಸಾವಾರ ಘರ ಆವ ತೋರ ಲೋಲ ಸವಾರ ಘರ ಆವ ತೋರ ಲೋಲ ಡೋ ದೋ ಗೋವಿಂದ ಗಾಯ ಜೋ ನಂದ ನೋ ನಕೋ ಮನೆ ಸಾತೀ ਮਾਣੇ ਸਾਭੜੇ ਰੇ ਲੋਲ ਵਾਛੜਾ ਛੋੜੀਂ ਨੇ ਜਾਂਤਾ ਚਾਰ ਵਾਰੇ ਲੋਲ ਵਾਛੜਾ ਛੋੜੀਂ ਨੇ ਜਾਂਤਾ ਚਾਰ ਵਾਰੇ ਲੋਲ ਸਮੀ ਸੰਜੇ ਆਉਤਾ ਪਾਛਾ ਗੇਰ ਜੋ ਨੰਦ ਨੋ ਨਾ ਨਕੜੋ ਮਨੇ ਸਾਭੜੇ ਰੇ ਲੋਲ ਸਮੀ ਸੰਜੇ ਆਉਤਾ ਪਾਛਾ ਗੇਰ ਜੋ ਨੰਦ ਨੋ ਨਾ ਨਕੜੋ ਮਨੇ ਸਾਭੜੇ ਰੇ ਲੋਲ ਮੱਖਣ ਖਾਵਾਨੇ ਮੋਹਨ ਆਵਤਾਰੇ ਲੋਲ ਮੱਖਣ ਖਾਵਾਨੇ ਮੋਹਨ ਆਵਤਾਰੇ ਲੋਲ ਰੰਗੇ ਰਮੇ ਨਾ ਨਕੜੂ ਲਾਲ ਜੋ ਨੰਦ ਨੂੰ ਲਾਲ ਕੜੋ ਮਨੇ ਸਾਬੜੇ ਰੇ ਲੋਲ ਰੰਗੇ

કડੋ ਮੰਨੇ ਸਾંભੜੇ ਰੇ ਲੋਲ ਨੰਦਨੋ ਨਾਂ ਨਕੜੋ ਮੰਨੇ ਸਾંભੜੇ ਰੇ ਲੋਲ ਤੇ ਨਾ વિના ਦੁੱਖ ਨਾ ਦਾੜਾ ਜਾਏ ਜੋ ਨੰਦਨੋ ਨਾਂ ਨਕੜੋ ਮੰਨੇ ਸਾંભੜੇ ਰੇ ਲੋਲ ਤੇ ਨਾ ਵੈਨਾ ਦੁੱਖ ਨਾ ਦਾੜਾ ਜਾਏ ਜੋ ਨੰਦਨੋ ਨਾਂ ਨਕੜੋ ਮੰਨੇ ਸਾંભੜੇ ਰੇ ਲੋਲ ਲੋਲਾ ਕ੍ਰਿਸ਼ਨ ਕਨਈਆ ਲਾਲ ਕੀ ਜੇ